ਦੋਸਤੋ, ਆਮ ਤੌਰ ਤੇ ਕਿਸੇ ਵੀ ਮੁਲਕ ਦੀ ਸਰਕਾਰ ਦਾ ਕੰਮ ਕੀ ਹੁੰਦਾ ਕਿ ਲੋਕਾਂ ਦੀਆਂ ਜਿਹੜੀਆਂ ਦਿੱਕਤਾਂ ਹੋਣ, ਦੁਸ਼ਵਾਰੀਆਂ ਹੋਣ, ਉਹਨਾਂ ਦੇ ਵਿੱਚ ਕਮੀ ਕਰਨਾ। ਤੇ ਅਸੀਂ ਪਿਛਲੇ ਲੰਬੇ ਸਮੇਂ ਤੋਂ ਦੇਖ ਰਹੇ ਹਾਂ, ਹੁਣ ਤਾਂ ਬਹੁਤ ਸਾਰੇ ਲੋਕ ਜਿੰਨੇ ਵੀ ਤੁਹਾਡੇ ਵੀ ਸੱਜਣ ਪੰਜਾਬ ਨੂੰ ਜਾਂਦੇ ਹੋਣੇ, ਜਿਹੜੇ ਦਿੱਲੀ ਏਅਰਪੋਰਟ ਤੇ ਉਤਰਦੇ ਨੇ, ਕਿ ਜਿਹੜਾ ਰਾਹ ਦੇ ਵਿੱਚ ਜਾਮ ਲੱਗਾ ਹੋਇਆ, ਖਾਸ ਕਰਕੇ ਕਿਸਾਨੀ ਧਰਨੇ ਦੇ ਕਰਕੇ ਵੀ, ਉਹਦੇ ਕਰਕੇ ਖਾਸੀਆਂ ਦਿੱਕਤਾਂ ਆਉਂਦੀਆਂ ਲੋਕਾਂ ਨੂੰ। ਕਈ ਕਈ ਘੰਟਿਆਂ ਦਾ ਜਿਹੜਾ ਉਹ ਸਫ਼ਰ ਐਕਸਟਰਾ ਕਰਨਾ ਪੈਂਦਾ, ਬਹੁਤ ਘੁੰਮਣ ਘੇਰੀਆਂ ਦੇ ਵਿੱਚ ਪੈਣਾ ਪੈਂਦਾ, ਛੋਟੀਆਂ ਸੜਕਾਂ ਦੇ ਰਾਹੀਂ ਜਾਣਾ ਪੈਂਦਾ। ਤੇ ਇਹਨੂੰ ਹੱਲ ਕਰਨ ਦੇ ਲਈ ਜਿਹੜਾ ਮਸਲਾ ਆ, ਉਹਦੇ ਜਦੋਂ ਗੱਲਬਾਤ ਹੁੰਦੀ ਹੈ ਤੇ ਉਹ ਤਰੀਕਾਂ ਇੱਦਾਂ ਪਾਉਂਦੇ ਨੇ ਕਿ ਜਿੱਦਾਂ ਸਾਡੇ ਅਦਾਲਤਾਂ ਦੀਆਂ ਤਰੀਕਾਂ ਪੈਂਦੀਆਂ ਹੁੰਦੀਆਂ। ਹੁਣ ਬੀਤੇ ਰੋਜ਼ ਕਿਸਾਨਾਂ ਦੀ ਤੇ ਸਰਕਾਰ ਦੀ ਮੀਟਿੰਗ ਹੋਈ ਹੈ ਤੇ ਉਹਨਾਂ ਨੇ ਉਹਦੀ ਤਰੀਕ ਅੱਗੇ ਚੱਕ ਕੇ ਮਾਰੀ ਉੱਨੀ ਮਾਰਚ। ਤੇ ਉੱਨੀ ਮਾਰਚ ਤੱਕ ਕੀ ਇਹਦੇ ਵਿੱਚ ਚੇਂਜ ਆ ਸਕਦਾ ਜਾਂ ਨਹੀਂ, ਇਹਦੇ ਤੇ ਆਪਾਂ ਗੱਲ ਕਰਦੇ ਹਾਂ ਕਿ ਕੀ ਸਰਕਾਰ ਨੇ ਇਹਨਾਂ ਨੂੰ ਕਿਸਾਨਾਂ ਦੇ ਨਾਲ ਉਹਨਾਂ ਨੇ ਕੀ ਗੱਲਬਾਤ ਕੀਤੀ ਆ। ਇਹਦੇ ਨਾਲ ਨਾਲ ਵੈਸੇ ਤਾਂ ਆਮ ਤੌਰ ਤੇ ਵੀਕਐਂਡ ਮੋਸਟਲੀ ਖਬਰਾਂ ਘੱਟ ਹੁੰਦੀਆਂ, ਪਰ ਸਾਡੇ ਮੁਲਕ ਦੇ ਵਿੱਚ ਖਬਰਾਂ ਕੋਈ ਨਾ ਕੋਈ ਚੱਲਦੀਆਂ ਰਹਿੰਦੀਆਂ, ਖਾਸ ਕਰਕੇ ਪੰਜਾਬ ਦੇ ਵਿੱਚ ਤੇ ਪੰਥਕ ਪੋਲਿਟਿਕਸ ਦੇ ਵਿੱਚ ਵੀ ਲੱਗਦਾ ਇੱਦਾਂ ਕਿ ਛੁੱਟੀ ਵਾਲਾ ਦਿਨ ਵੀ ਉੱਥੇ ਮੋਸਟਲੀ ਐਕਟੀਵਿਟੀਜ਼ ਭਰਪੂਰ ਹੀ ਰਹਿੰਦਾ। ਤੇ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜੀ ਸੱਤ ਮੈਂਬਰੀ ਕਮੇਟੀ ਆ, ਜੋ ਕਿ ਹੁਣ ਪੰਜ ਮੈਂਬਰੀ ਰਹਿ ਗਈ ਐਕਚੁਅਲੀ, ਇਹਨਾਂ ਸੱਤਾਂ ਮੈਂਬਰਾਂ ਨੂੰ ਜਿਹੜਾ ਉਹਨਾਂ ਨੇ ਮੀਟਿੰਗ ਦੇ ਲਈ ਸੱਦਿਆ ਸੀਗਾ ਤੇ ਸੱਤਾਂ ਦੇ ਵਿੱਚੋਂ ਆਬਵੀਅਸਲੀ ਕਿਉਂਕਿ ਧਾਮੀ ਸਾਹਿਬ ਤੇ ਬਡੂੰਗਰ ਸਾਹਿਬ ਅਸਤੀਫਾ ਦੇ ਚੁੱਕੇ ਨੇ ਤੇ ਪੰਜ ਮੈਂਬਰ ਜਿਹੜੇ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਆ। ਉਹਦੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਇਆ, ਇਹਦੇ ਤੇ ਗੱਲ ਕਰਦੇ ਆ। ਤੇ ਆਪਾਂ ਸਭ ਤੋਂ ਪਹਿਲਾਂ ਜਿਹੜੀ ਇੱਕ ਗੱਲ ਕਰਨੀ ਆ ਉਹ ਇਹ ਕਿ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਆ, ਉਹਨਾਂ ਦੇ ਬੜੇ ਨਜ਼ਦੀਕੀ ਮਿੱਤਰ ਕਹੇ ਜਾਂਦੇ, ਹਾਲਾਂਕਿ ਸਿਆਸੀ ਤੌਰ ਤੇ ਤਾਂ ਵਿਰੋਧੀ ਨੇ ਤੇ ਲੱਗਦਾ ਵੀ ਇੱਦਾਂ ਕਿ ਹੁਣ ਉਹ ਸ਼ਾਇਦ ਪਤਾ ਨਹੀਂ ਤਾਂ ਵਾਕਈ ਕਿਸੇ ਗੱਲ ਤੋਂ ਇੱਕ ਦੂਸਰੇ ਦੇ ਨਾਲ ਖਫਾ ਹੋ ਗਏ ਨੇ ਜਾਂ ਲੋਕਾਂ ਨੂੰ ਦਿਖਾਉਣ ਦੇ ਲਈ ਕਿ ਨਹੀਂ ਨਹੀਂ ਭਾਈ ਅਸੀਂ ਤਾਂ ਵਿਰੋਧੀ ਹਾਂ, ਇੰਨੇ ਤਾਂ ਦੇ ਲੈਵਲ ਤੇ ਜਾ ਕੇ, ਐਕਸਟਰੀਮ ਲੈਵਲ ਤੇ ਜਾ ਕੇ, ਖਾਸ ਕਰਕੇ ravneet bittu ਜਿਹੜਾ ਮੁੱਖ ਮੰਤਰੀ ਸਾਹਿਬ ਦੇ ਲਈ ਬਿਆਨ ਦੇ ਰਹੇ ਨੇ ਉਹ, ਕਿ ravneet bittu ਸਾਹਿਬ ਨੇ ਇੱਥੇ ਤੱਕ ਕਿਹਾ ਕਿ ਮੁੱਖ ਮੰਤਰੀ ਤਾਂ ਬੇਸ਼ਰਮ ਆ, ਵੀ ਇਹਨਾਂ ਨੂੰ ਜਿਹੜਾ ਬੇਗੈਰਤ ਮੁੱਖ ਮੰਤਰੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਤੇ ਉਹਨਾਂ ਨੇ ਇਹ ਕਿਹਾ ਕਿਉਂ? ਅੱਛਾ, ਇਹਦੇ ਵਿੱਚ ਇਹ ਤੁਸੀਂ ਦੋ ਤਿੰਨ ਦਿਨਾਂ ਤੋਂ ਇੱਕ ਖਬਰ ਸੁਣ ਰਹੇ ਹੋਣੇ ਆ ਕਿ ਤਕਰੀਬਨ ਜਿੰਨੇ ਵੀ ਆਪੋਜੀਸ਼ਨ ਦੇ ਲੀਡਰ ਨੇ, ਮੈਨੂੰ ਲੱਗਦਾ ਅਕਾਲੀ ਦਲ ਦੇ ਵੀ ਲੀਡਰ ਮਜੀਠੀਆ ਸਾਹਿਬ ਨੇ ਵੀ, ਚਲੋ ਬਿੱਟੂ ਸਾਹਿਬ ਤਾਂ ਬਹੁਤ ਹੀ ਗਾਂਹ ਚਲੇ ਗਏ ਬਈ ਬੇਗੈਰਤ ਬੇਸ਼ਰਮੀ ਤੱਕ ਦੇ ਸ਼ਬਦ ਉਹਨਾਂ ਨੇ ਯੂਜ਼ ਕਰ ਲਏ ਮੁੱਖ ਮੰਤਰੀ ਦੇ ਲਈ ਜਾਂ ਸਰਕਾਰ ਦੇ ਲਈ ਵੀ, ਇਹਨਾਂ ਨੂੰ ਪਤਾ ਹੀ ਕਾਸੇ ਦਾ ਨਹੀਂ। ਕੇਂਦਰ ਦੇ ਬੀਜੇਪੀ ਦੇ ਵੀ ਮੰਤਰੀ ਤੇ ਬਾਕੀ ਕਾਂਗਰਸ ਦੇ ਤਾਂ ਚਲੋ ਬਾਜਵਾ ਸਾਹਿਬ ਜਾਂ ਬਾਕੀ ਜਿੰਨੇ ਹੈਗੇ ਆ ਉਹਨਾਂ ਨੇ ਤਾਂ ਕਰਨਾ ਹੀ ਆ। ਪ੍ਰਤਾਪ ਆਪਣੇ ਪ੍ਰਗਟ ਸਿੰਘ ਹੁਣਾਂ ਨੇ ਵੀ ਸਾਰਿਆਂ ਨੇ ਬਿਆਨ ਦਿੱਤਾ ਕਿ ਵੀ ਕਿੱਡੀ ਇਹ ਨਾ ਅਹਿਲ ਸਰਕਾਰ ਆ ਜਿਨ੍ਹਾਂ ਨੂੰ ਇਹੀ ਨਹੀਂ ਸੀ ਪਤਾ ਇੱਕ ਐਸਾ ਮੰਤਰਾਲਾ kuldeep dhaliwal ਚਲਾਉਂਦੇ ਰਹੇ ਜਿਹੜਾ ਕਿ ਮੰਤਰਾਲਾ ਐਕਚੁਅਲੀ ਹੈ ਹੀ ਨਹੀਂ ਸੀ, ਉਹਦੀ ਐਗਜ਼ਿਸਟੈਂਸ ਹੀ ਹੈ ਨਹੀਂ ਸੀ। ਉਹ ਜਿਹੜਾ ਮੰਤਰਾਲਾ ਸੀ ਉਹ ਸਿਰਫ ਪੇਪਰਾਂ ਦੇ ਵਿੱਚ ਨਾਮ ਦਾ ਸੀ, ਪਰ ਉਹ ਜਿਹੜਾ ਮੰਤਰਾਲਾ ਸੀ ਉਹ ਕੁਲਦੀਪ ਸਿੰਘ ਧਾਲੀਵਾਲ ਨੂੰ ਦੇ ਦਿੱਤਾ। ਤੇ ਧਾਲੀਵਾਲ ਸਾਹਿਬ ਤੇ ਉਹ ਆਪੋਜੀਸ਼ਨ ਵਾਲੇ ਪੁੱਛਦੇ ਨੇ ਵੀ ਤੁਸੀਂ ਕੋਈ ਮੀਟਿੰਗ ਨਹੀਂ ਕੀਤੀ ਜੀ, ਤੁਸੀਂ ਕਿਹਦੇ ਨਾਲ ਚਾਹ ਪੀਂਦੇ ਰਹੇ, ਤੁਸੀਂ ਉਸ ਮੰਤਰਾਲੇ ਦੇ ਬਾਰੇ ਕਿਹੜਾ ਕੀ ਪੇਪਰ ਲਿਖਦੇ ਸੀ। ਸੋ ਖੈਰ ਇਹ ਇਹ ਜਿਹੜੀ ਅਸਲੀ ਚੀਜ਼ ਕੀ ਆ, ਇਹ ਜੇਕਰ ਤੁਸੀਂ ਦੇਖੋ ਇਹ ਵੀ ਲੰਬੇ ਸਮੇਂ ਤੋਂ ਇਸ ਤਰੀਕੇ ਦੀਆਂ ਚੀਜ਼ਾਂ ਚੱਲਦੀਆਂ ਆਉਂਦੀਆਂ। ਅਸਲ ਦੇ ਵਿੱਚ ਇਸ ਵਾਰ ਕੀ ਹੋਇਆ ਕਿ ਇਹ ਜਿਹੜਾ ਮੀਡੀਆ ਦੇ ਵਿੱਚ ਜੋ ਕੁਛ ਵੀ ਜਿੰਨੀਆਂ ਕਿ ਵੀ ਰਿਪੋਰਟਾਂ ਹੁਣ ਤੱਕ ਮੈਂ ਦੇਖ ਸਕਿਆ, ਉਹਦੇ ਵਿੱਚ ਇਹ ਆ ਕਿ ਇੱਕ ਤਾਂ ਵੀ ਇਹ ਕੈਪਟਨ ਅਮਰਿੰਦਰ ਸਿੰਘ ਹੋਣਾ ਦੇ ਟਾਈਮ ਤੇ ਵੀ ਇਹ ਮਹਿਕਮਾ ਹੁੰਦਾ ਸੀਗਾ, ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਪਰ ਇਹਦੇ ਨੂੰ ਇਹ ਸੀ ਕਿ ਇਹਨੂੰ ਇਸ ਤਰੀਕੇ ਦੇ ਇਹ ਇਹ ਵੀ ਸਾਡੇ ਸੀਨੀਅਰ ਜਰਨਲਿਸਟ ਇੰਦਰਪ੍ਰੀਤ ਸਿੰਘ ਹੁਣੀ ਉਹਨਾਂ ਨੇ ਜ਼ਿਕਰ ਕੀਤਾ ਇਸ ਗੱਲ ਦਾ ਵੀ ਇਹ ਕੋਈ ਇੱਦਾਂ ਦਾ ਇੱਕੋ ਇੱਕ ਮਹਿਕਮਾ ਨਹੀਂ, ਇੱਦਾਂ ਦੇ ਹੋਰ ਵੀ ਬਹੁਤ ਸਾਰੇ ਮਹਿਕਮੇ ਨੇ ਜਿਨ੍ਹਾਂ ਦੇ ਵਿੱਚ ਕੁਝ ਕੰਮਕਾਜ ਨਹੀਂ ਹੁੰਦਾ ਤੇ ਉਹ ਨਾਮ ਨਿਹਾਦ ਕਹਿ ਲਓ ਕਿ ਹੁੰਦੇ ਨੇ। ਸੋ ਉਹਨਾਂ ਨੂੰ ਆਮ ਤੌਰ ਤੇ ਕੀ ਹੁੰਦਾ ਕਿ ਜਿਹੜਾ ਮੁੱਖ ਮੰਤਰੀ ਆ ਵੀ ਬਾਕੀ ਜਿਹੜੇ ਮੇਨ ਮੇਨ ਮੰਤਰਾਲੇ ਹੁੰਦੇ ਆ ਮੰਤਰੀਆਂ ਨੂੰ ਦੇ ਦਿੱਤੇ ਜਾਂਦੇ ਆ, ਜਿਹੜੇ ਵੀ ਐਮ ਐਲ ਏ ਬਣਦੇ ਆ, ਤੇ ਉਹਨਾਂ ਨੂੰ ਮੰਤਰੀ ਬਣਾ ਦਿੱਤਾ ਜਾਂਦਾ, ਤੇ ਜਿਹੜੇ ਇੱਦਾਂ ਦੇ ਮੰਤਰਾਲੇ ਹੁੰਦੇ ਆ ਉਹ ਕਹਿ ਦਿੱਤਾ ਜਾਂਦਾ ਵੀ ਮੁੱਖ ਮੰਤਰੀ ਸਾਹਿਬ ਆਪ ਇਹਨਾਂ ਨੂੰ ਹੈਂਡਲ ਕਰਨਗੇ। ਮੁੱਖ ਮੰਤਰੀ ਤੇ ਤਾਂ ਓਬਵੀਅਸਲੀ ਤਾਂ ਹੀ ਆਪਾਂ ਦੇਖਦੇ ਆ ਨਾ ਕਿ ਆਮ ਤੌਰ ਤੇ ਸਾਡੇ ਪੰਜਾਬ ਦੇ ਵਿੱਚ ਜਾਂ ਹੋਰਨਾਂ ਸਟੇਟਾਂ ਦੇ ਵਿੱਚ ਵੀ ਜਿਹੜੇ ਮੁੱਖ ਮੰਤਰੀ ਹੁੰਦੇ ਉਹਨਾਂ ਦੇ ਕੋਲ ਦਰਜਨਾਂ ਹੀ ਜਿਹੜੀਆਂ ਮਿਨਿਸਟਰੀਜ਼ ਹੁੰਦੀਆਂ, ਤੇ ਉਹ ਬਹੁਤ ਵਾਰ ਲੋਕ ਕਹਿੰਦੇ ਵੀ ਨੇ ਵੀ ਭਾਈ ਤੁਸੀਂ ਇਹਨਾਂ ਨੂੰ ਕਿੱਦਾਂ ਟੈਕਲ ਕਰੋਗੇ ਨਾ, ਵੀ ਇੰਨੀਆਂ ਮਿਨਿਸਟਰੀਜ਼ ਨੂੰ ਤੁਸੀਂ ਕਿੱਦਾਂ ਸਾਂਭੋਗੇ, ਤੇ ਉਹ ਸਾਂਭਣਾ ਉਹਦੇ ਵਿੱਚੋਂ ਅੱਧੇ ਕੁ ਤਾਂ ਇੱਦਾਂ ਦੇ ਹੀ ਹੁੰਦੇ ਆ ਜਿਹੜੇ ਇਹਨਾਂ ਦੇ ਆਹ ਸੀਗਾ adminstrative reform ਵਾਲਾ। ਸੋ ਇਸ ਵਾਰ ਕੀ ਹੋਇਆ ਕਿ ਇਹ ਮੰਤਰਾਲਾ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਨੇ ਇੱਕ ਮੰਤਰੀ ਨੂੰ ਦੇ ਦਿੱਤਾ। ਅੱਛਾ, ਇਹਦੇ ਤੋਂ ਪਹਿਲਾਂ ਕੁਲਦੀਪ ਸਿੰਘ ਧਾਲੀਵਾਲ ਤੋਂ ਪਹਿਲਾਂ ਇਹ ਆਪਣੇ ਜਿਹੜੇ ਅਨਮੋਲ ਗਗਨ ਮਾਨ ਆ ਉਹਨਾਂ ਨੂੰ ਵੀ ਦਿੱਤਾ ਹੋਇਆ ਸੀ, ਜਦੋਂ ਉਹ ਮੰਤਰੀ ਸੀਗੇ ਉਹਨਾਂ ਨੂੰ ਵੀ ਇਹ ਮੰਤਰਾਲਾ ਦਿੱਤਾ ਹੋਇਆ ਸੀ। ਚਲੋ ਉਹ ਹੁਣ ਕਹਿ ਲਓ ਕਿ ਪੋਲ ਹੁਣ ਖੁੱਲ੍ਹੀ ਆ ਕੇ, ਨਹੀਂ ਤਾਂ ਉਹਨਾਂ ਦੇ ਟਾਈਮ ਤੇ ਵੀ ਇਹ ਗੱਲ ਸਾਹਮਣੇ ਆ ਸਕਦੀ ਸੀ। ਸੋ ਬਾਅਦ ਵਿੱਚ ਅਨਮੋਲ ਗਗਨ ਮਾਨ ਤੋਂ ਇਹ ਮੰਤਰਾਲਾ ਲੈ ਕੇ ਵਾਪਸ ਤੇ ਜਦੋਂ ਕੁਲਦੀਪ ਸਿੰਘ ਧਾਲੀਵਾਲ ਦੇ ਇਹ ਸਾਰੀ ਰੀਸ਼ਫਲ ਕੀਤੀ ਗਈ ਆ, ਤੇ ਤੁਹਾਨੂੰ ਪਤਾ ਕਿ ਪਹਿਲਾਂ ਧਾਲੀਵਾਲ ਸਾਹਿਬ ਜਿਹੜਾ ਮਿਨਿਸਟਰ ਹੁੰਦੇ ਸੀਗੇ ਖੇਤੀਬਾੜੀ ਦੇ, ਬਾਅਦ ਚੋਂ ਖੁੱਡੀਆਂ ਸਾਹਿਬ ਨੂੰ ਬਣਾ ਦਿੱਤਾ ਗਿਆ, ਤੇ ਧਾਲੀਵਾਲ ਸਾਹਿਬ ਨੂੰ ਇਹ ਇੱਕ I think N R I ਵਾਲਾ ਤੇ ਇੱਕ ਇਹ ਜਿਹੜਾ ਐਡਮਿਨਿਸਟ੍ਰੇਟਿਵ ਰਿਫਾਰਮਸ ਵਾਲਾ ਜਿਹੜਾ ਮੰਤਰਾਲਾ ਸੀਗਾ ਉਹ ਇਹਨਾਂ ਨੂੰ ਦੇ ਦਿੱਤਾ ਗਿਆ, ਜਦ ਕਿ ਜੋ ਕਿ ਉਹਦੀ ਐਗਜ਼ਿਸਟੈਂਸ ਉਸ ਤਰੀਕੇ ਨਾਲ ਹੈ ਨਹੀਂ ਸੀਗੀ, ਪੇਪਰਾਂ ਦੇ ਵਿੱਚ ਹੀ ਸੀ। ਸੋ ਇਹਨੂੰ ਲੈ ਕੇ ਜਦੋਂ ਇਹ ਖਬਰ ਸਾਹਮਣੇ ਆਈ ਤੇ ਓਬਵੀਅਸਲੀ ਜਿਹੜੇ ਬਾਕੀ ਵਿਰੋਧੀ ਧਿਰਾਂ ਸੀਗੀਆਂ ਉਹਨਾਂ ਨੇ ਇਹਦੇ ਤੇ ਬੜੀ ਜ਼ਿਆਦਾ ਬਿਆਨਬਾਜ਼ੀ ਕੀਤੀ ਆ। ਤੇ ਇਹਨੂੰ ਅੱਛਾ ਜੇ ਜੇਕਰ ਆਪਾਂ ਸਰਕਾਰ ਦਾ ਪੱਖ ਦੇਖੀਏ ਤਾਂ ਧਾਲੀਵਾਲ ਸਾਹਿਬ ਨੇ ਤਾਂ ਕਿਹਾ ਸਾਡੇ ਲਈ ਪੰਜਾਬ ਇੰਪੋਰਟੈਂਟ ਹੈ ਜੀ, ਮੰਤਰਾਲੇ ਨਹੀਂ ਇੰਪੋਰਟੈਂਟ, ਤੇ ਅਸੀਂ ਪੰਜਾਬ ਨੂੰ ਬਿਹਤਰ ਕਰਨ ਆਏ ਹਾਂ, ਮੰਤਰਾਲੇ ਹੋਣ ਚਾਹੇ ਨਾ ਹੋਣ ਇਹ ਬਾਅਦ ਦੀ ਗੱਲ ਹੈ। ਤੇ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਿਹਾ, ਇੱਕ ਤਾਂ ਉਹਨਾਂ ਨੇ ਕਿਹਾ ਕਿ ਹੋਰ ਵੀ ਕਈ ਜਿਹੜੇ ਮੰਤਰਾਲੇ ਆ ਉਹਨਾਂ ਨੂੰ ਸਟ੍ਰੀਮਲਾਈਨ ਕੀਤਾ ਜਾ ਰਿਹਾ, ਵੀ ਦੇਖਿਆ ਜਾ ਰਿਹਾ ਵੀ ਕਿਹੜੀਆਂ ਕਿਹੜੀਆਂ ਜਗ੍ਹਾਵਾਂ ਤੇ ਵੀ ਜਿਹੜੇ ਇੱਦਾਂ ਦੇ ਹੋਰ ਵੀ ਮੰਤਰਾਲੇ ਹੋਣਗੇ ਵੀ ਉਹਨਾਂ ਨੂੰ ਵੀ ਕਿਤੇ ਇੱਕ ਅਸੀਂ ਇਕੱਠੇ ਕਰਕੇ ਇਹਨਾਂ ਨੂੰ ਦੋ ਤਿੰਨਾਂ ਨੂੰ ਇਕੱਠਾ ਕਰ ਦੇਣਾ। ਹੁਣ ਵੀ ਇਹ ਜਿਹੜਾ ਰਿਫਾਰਮ ਵਾਲਾ ਮੰਤਰਾਲਾ ਆ ਇਹਨੂੰ ਵੀ ਇੱਕ ਮੰਤਰਾਲਾ ਜਿਹੜਾ ਇਹਨਾਂ ਦੇ ਕੋਲ ਆ, ਅਮਨ ਅਰੋੜਾ ਉਹਨਾਂ ਦੇ ਕੋਲ ਆ, ਵੀ ਇਹਨਾਂ ਨੂੰ ਇਕੱਠੇ ਮਰਜ ਕਰ ਦੇਣਾ ਤੇ ਇਹ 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 ਬਾਅਦ ਉਸ ਤਰੀਕੇ ਨਾਲ ਫਿਰ ਅਸੀਂ ਇਹਨਾਂ ਨੂੰ ਚਲਾਵਾਂਗੇ। ਇਹਨਾਂ ਦੀ ਉਹਨਾਂ ਦੇ ਕਹਿਣ ਦਾ ਮਤਲਬ ਹੈ ਕਿ ਜਿਹੜਾ ਰਿਫਾਰਮ ਵਾਲਾ ਮੰਤਰਾਲਾ ਹੈ, ਇਹਦੇ ਵਿੱਚ ਰਿਫਾਰਮ ਕੀਤਾ ਜਾ ਰਿਹਾ ਐਕਚੁਅਲੀ, ਵੀ ਜਿਹੜੀਆਂ ਮਿਨਿਸਟਰੀਜ਼ ਆ ਨਾ, ਵੀ ਜਿਹੜੀ ਮਿਨਿਸਟਰੀ ਨੇ ਰਿਫਾਰਮ ਕਰਨੇ ਸੀਗੇ ਐਡਮਿਨਿਸਟ੍ਰੇਟਿਵ, ਉਸ ਮਿਨਿਸਟਰੀ ਦੇ ਅੰਦਰ ਹੀ ਰਿਫਾਰਮ ਕੀਤਾ ਜਾ ਰਿਹਾ ਤੇ ਇਹਨੂੰ ਹੋਰ ਜਿਹੜੀਆਂ ਮਿਨਿਸਟਰੀਜ਼ ਦੇ ਨਾਲ ਜੋੜ ਕੇ ਤੇ ਅਸੀਂ ਇਹਨੂੰ ਸੋਰਟ ਆਊਟ ਕਰ ਦੇਣਾ, ਵੀ ਇਹ ਪਿੱਛੋਂ ਚੱਲਿਆ ਆਉਂਦਾ। ਇਹ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਹੈਗੀ ਆ ਗੱਲ ਕਿ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਟਾਈਮ ਤੋਂ ਵੀ ਇਹ ਪਿੱਛੋਂ ਚੱਲਿਆ ਆਉਂਦਾ। ਸੋ ਪਰ ਓਬਵੀਅਸਲੀ ਵਿਰੋਧੀਆਂ ਨੂੰ ਤਾਂ ਮੌਕਾ ਮਿਲਣਾ ਹੀ ਸੀ ਜੇ ਸਾਰਿਆਂ ਨੇ ਇਹਦੇ ਤੇ ਬਿਆਨਬਾਜ਼ੀ ਕੀਤੀ ਤਾਂ, ਪਰ ਜਿਵੇਂ ਮੈਂ ਕਿਹਾ ਕਿ ਸਭ ਤੋਂ ਜ਼ਿਆਦਾ ਸਖਤ ਬਿਆਨਬਾਜ਼ੀ ਕੀਤੀ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਦੇ ਜਿਹੜੇ ਆ ਦੋਸਤ ਨੇ। ਤੇ ਇੱਕ ਤਾਂ ਸਾਰਿਆਂ ਨੇ ਇਹ ਗੱਲ ਕਹੀ ਜੀ ਇਹਨਾਂ ਨੂੰ ਪਤਾ ਹੀ ਕਾਸੇ ਦਾ ਨਹੀਂ, ਇਹਨਾਂ ਨੂੰ ਤਾਂ ਚਲਾਉਣੀ ਹੀ ਨਹੀਂ ਆਉਂਦੀ, ਸਰਕਾਰ ਚਲਾਉਣੀ ਨਹੀਂ ਆਉਂਦੀ, ਤੇ ਇਸੇ ਕਰਕੇ ਦਿੱਲੀ ਵਾਲਿਆਂ ਨੇ ਵਿਹਲੇ ਕੀਤੇ ਆ ਤੇ ਹੁਣ ਪੰਜਾਬ ਵਾਲੇ ਅਗਲੇ ਵਾਰ ਨੂੰ ਵਿਹਲੇ ਕਰ ਦੇਣਗੇ। ਤੇ ਜਿਹੜਾ ravneet bittu ਹੁਣਾਂ ਨੇ ਤਾਂ ਜਿਵੇਂ ਮੈਂ ਪਹਿਲਾਂ ਕਿਹਾ ਕਿ ਉਹਨਾਂ ਨੇ ਕਿਹਾ ਕਿ ਇਹ ਤਾਂ ਬੜਾ ਬੇਸ਼ਰਮ ਤੇ ਬੇਗੈਰਤ ਮੁੱਖ ਮੰਤਰੀ ਹੈ, ਇਹਨਾਂ ਨੂੰ ਤਾਂ ਵੀ ਛੱਡ ਦੇਣਾ ਚਾਹੀਦਾ, ਅਸਤੀਫਾ ਦੇ ਦੇਣਾ ਚਾਹੀਦਾ। ਉਹਨਾਂ ਨੇ ਜਿਹੜੀ ਆਪਣੀ ਇੱਕ ਵੀਡੀਓ ਬਿਆਨ ਜਾਰੀ ਕੀਤਾ ravneet bittu ਹੁਣਾਂ ਨੇ, ਜੋ ਕਿ ਕੇਂਦਰ ਦੇ ਵਿੱਚ ਮੰਤਰੀ ਨੇ। ਹੁਣ ਇਹ ਓਬਵੀਅਸਲੀ, ਅੱਛਾ ਇਹਦੇ ਵਿੱਚ ਇੱਕ ਇਸ ਸਮੇਂ ਤੁਹਾਨੂੰ ਚੀਜ਼ ਨਜ਼ਰ ਆਉਂਦੀ ਹੈ ਕਿ ਜਿਹੜੀ ਭਾਜਪਾ ਆ ਬਹੁਤ ਜ਼ਿਆਦਾ ਉਹ ਐਕਸਟਰੀਮ ਹੋ ਗਈ ਆ ਹੁਣ। ਉਹ ਪਿਛਲੇ ਕੁਝ ਕੁ ਦਿਨਾਂ ਤੋਂ ਜਦੋਂ ਤੋਂ ਉਹਨਾਂ ਨੇ ਦਿੱਲੀ ਦੇ ਵਿੱਚ ਜਿੱਤ ਹਾਸਲ ਕੀਤੀ ਆ, ਆਮ ਆਦਮੀ ਪਾਰਟੀ ਨੂੰ ਦਿੱਲੀ ਦੇ ਵਿੱਚ ਹਰਾਇਆ, ਉਹ ਬੜੇ ਹੀ ਸਖਤ ਬਿਆਨਬਾਜ਼ੀ ਕਰ ਰਹੀ ਆ ਜਾਂ ਤਿੱਖੀ ਬਿਆਨਬਾਜ਼ੀ ਕਰ ਰਹੀ ਹੈ, ਕਿਉਂਕਿ ਉਹਦੇ ਵਿੱਚ ਉਹਨਾਂ ਨੂੰ ਨਜ਼ਰ ਆਉਂਦਾ ਕਿ ਪੰਜਾਬ ਦੇ ਵਿੱਚ ਉਹਨਾਂ ਨੂੰ ਟੱਕਰ ਦੇਣੀ ਆ ਆਮ ਆਦਮੀ ਪਾਰਟੀ ਨੇ। ਹਾਲਾਂਕਿ ਭਗਵੰਤ ਸਿੰਘ ਮਾਨ ਤਾਂ ਇਹ ਕਹਿੰਦੇ ਨੇ ਕਿ ਜਿੱਦਾਂ ਵੀ ਉਹ ਆਪਣੇ ਪੰਜਾਬੀ ਦੇ ਵਿੱਚ ਉਦਾਹਰਨ ਦਿੱਤੀ ਜਾਂਦੀ ਹੁੰਦੀ ਆ ਨਾ ਵੀ ਸਾਰਾ ਪਿੰਡ ਮਰ ਜਾਵੇ ਪੁੱਤ ਤੂੰ ਨੰਬਰਦਾਰ ਨਹੀਂ ਮਰਦਾ, ਉਹ ਕਹਿੰਦੇ ਵੀ ਬੀਜੇਪੀ ਦੇ ਤਾਂ ਉਹ ਹਾਲ ਆ ਵੀ ਬਾਕੀ ਚਾਹੇ ਜਿਹੜਾ ਮਰਜ਼ੀ ਆ ਜਾਵੇ ਵੀ ਭਾਜਪਾ ਨਹੀਂ ਆਉਂਦੀ ਪੰਜਾਬ ਦੇ ਵਿੱਚ। ਪਰ ਇਹ ਚਲੋ ਬਾਅਦ ਦੀ ਗੱਲ ਹੈ, ਪਰ ਇਹਦੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਭਾਜਪਾ ਦੇ ਵੱਲੋਂ ਤਿਆਰੀ ਪੂਰੀ ਆ। ਹੁਣ ਇਸ ਗੱਲ ਦੇ ਉੱਤੇ ਵੀ ਜਿੰਨੀਆਂ ਵੀ ਤੁਸੀਂ ਜਿਹੜੀਆਂ ਵੱਡੀਆਂ ਪਬਲੀਕੇਸ਼ਨਸ ਆ ਉਹਦੇ ਵਿੱਚ ਦੇਖੋ, ਉਹਨਾਂ ਨੇ ਪੰਜਾਬ ਦੀ ਵਿਰੋਧੀ ਧਿਰ ਕਿਹੜੀ ਆ? ਕਾਂਗਰਸ। ਕਾਂਗਰਸ ਤੋਂ ਬਾਅਦ ਪੰਜਾਬ ਦੇ ਵਿੱਚ ਸਭ ਤੋਂ ਤਗੜੀ ਧਿਰ ਜੇ ਜਿਹਦੀ ਲੋਕਾਂ ਦੇ ਵਿੱਚ ਹੈਗੀ ਆ ਉਹ ਹੈਗਾ shiromani akali ਦਲ। ਈਵਨ ਦੋ ਕਿ ਉਹਨਾਂ ਦੀਆਂ ਆਪਣੀਆਂ ਪ੍ਰੋਬਲਮਸ ਨੇ, ਬਟ ਸਟਿਲ ਲੋਕਾਂ ਦੇ ਵਿੱਚ ਸਭ ਤੋਂ ਜ਼ਿਆਦਾ shiromani akali ਦਲ ਆ। ਪਰ ਸਭ ਤੋਂ ਜ਼ਿਆਦਾ ਬਿਆਨ ਭਗਵੰਤ ਸਿੰਘ ਮਾਨ ਹੋਣਾ ਦੇ ਜਾਂ ਇਹਨਾਂ ਦੀ ਸਰਕਾਰ ਦੇ ਖਿਲਾਫ ਕਿਹਦੇ ਲੱਗੇ ਨੇ? ਭਾਜਪਾ ਦੇ ਆਗੂਆਂ ਦੇ। ਉਧਰੋਂ ਕੱਲ੍ਹ ਮਨਜਿੰਦਰ ਸਿੰਘ ਸਿਰਸਾ ਹੋਣੀ ਵੀ ਅੰਮ੍ਰਿਤਸਰ ਦੇ ਵਿੱਚ ਆਏ ਹੋਏ ਸੀਗੇ ਤੇ ਉਹਨਾਂ ਨੇ ਇੱਕ ਹੋਰ ਗੱਲ ਵੀ ਕਹੀ ਆ। ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਨਾਲ ਗੱਠਜੋੜ ਨਹੀਂ ਕਰਨਾ, ਮਤਲਬ ਕਿ ਅਕਾਲੀਆਂ ਨਾਲ ਗੱਠਜੋੜ ਨਹੀਂ ਅਸੀਂ ਕਰਨਾ, ਤੇ ਅਸੀਂ ਜੇਕਰ ਲੋਕ ਸਭਾ ਦੇ ਵਿੱਚ ਇੰਨੇ ਪਰਸੈਂਟ ਵੋਟ ਲੈ ਕੇ ਜਾ ਸਕਦੇ ਹਾਂ, ਆਬਵੀਅਸਲੀ ਅਕਾਲੀ ਦਲ ਤੋਂ ਤਾਂ ਜ਼ਿਆਦਾ ਹੀ ਸੀ ਉਹ, ਵੀ ਅਸੀਂ ਕਿਉਂ ਹੁਣ ਵਿਧਾਨ ਸਭਾ ਦੀਆਂ ਚੋਣਾਂ ਦੇ ਲਈ ਜਿਹੜੀਆਂ ਦੋ ਸਾਲਾਂ ਦੇ ਵਿੱਚ ਆਉਣੀਆਂ, ਵੀ ਅਸੀਂ ਕਿਉਂ ਇਹਨਾਂ ਦੇ ਨਾਲ ਗੱਠਜੋੜ ਕਰੀਏ, ਵੀ ਅਸੀਂ ਹੁਣ ਗੱਠਜੋੜ ਨਹੀਂ ਕਰਨਾ ਤੇ ਅਸੀਂ ਇਕੱਲੇ ਹੀ ਚੋਣਾਂ ਲੜਾਂਗੇ। ਤੇ ਲੱਗਦਾ ਵੀ ਇੱਦਾਂ ਹੀ ਆ, ਜਾਂ ਤਾਂ ਹਜੇ ਚੋਣਾਂ ਦੇ ਲਾਗੇ ਜਾ ਕੇ ਵੈਸੇ ਬਹੁਤ ਕੁਝ ਹੋ ਜਾਂਦਾ ਹੁੰਦਾ ਵੀ ਆ ਇੱਕ ਸਾਲ ਡੇਢ ਸਾਲ ਉਹ ਪੂਰੀ ਕੋਸ਼ਿਸ਼ ਕਰਨਗੇ। ਓਬਵੀਅਸਲੀ ਮੀਡੀਆ ਦੇ ਵਿੱਚ ਤਾਂ ਉਹਨਾਂ ਦਾ ਦਬਦਬਾ ਹੈਗਾ ਹੀ ਆ ਤੇ ਬਿਆਨਬਾਜ਼ੀਆਂ ਨੂੰ ਲੈ ਕੇ ਜਾਂ ਹਰੇਕ ਚੀਜ਼ ਨੂੰ ਲੈ ਕੇ ਕਿ ਉਹ ਆਮ ਆਦਮੀ ਪਾਰਟੀ ਨੂੰ ਪੂਰੀ ਟੱਕਰ ਦੇਣ, ਤੇ ਉਹਦੇ ਵਿੱਚ ਫਿਰ ਬਾਅਦ ਵਿੱਚ ਦੇਖਣਗੇ ਕਿ ਕੀ ਇਹਦੇ ਵਿੱਚੋਂ ਉਹ ਇਕੱਲੇ ਜਾ ਸਕਦੇ ਆ ਜਾਂ ਨਹੀਂ ਇਕੱਲੇ ਜਾ ਸਕਦੇ। ਤੇ ਓਬਵੀਅਸਲੀ shiromani akali ਦਲ ਨੂੰ ਵੀ ਜਿੱਦਾਂ ਦੇ ਹਾਲਾਤ ਨੇ, ਇਹਨਾਂ ਨੂੰ ਜ਼ਰੂਰਤ ਤਾਂ ਉਹਨਾਂ ਦੀ ਹੈਗੀ ਆ, ਪਰ ਇਹ ਹੁਣ ਕਿਉਂਕਿ ਇੱਕ ਦੂਸਰੇ ਦੇ ਉੱਤੇ ਬਿਆਨਬਾਜ਼ੀਆਂ ਇਹਨਾਂ ਨੇ ਇੱਦਾਂ ਦੀਆਂ ਕਰਤੀਆਂ ਕਿ ਤੂੰ ਭਾਜਪਾ ਦੇ ਨਾਲ ਮਿਲਿਆ ਹੋਇਆ, ਤੂੰ ਆਰ ਐਸ ਐਸ ਦੇ ਨਾਲ ਮਿਲਿਆ ਹੋਇਆ, ਇਸ ਕਰਕੇ ਕਿਹੜੀ ਧਿਰ ਆਰ ਬੀਜੇਪੀ ਦੇ ਨਾਲ ਜਾਂਦੀ ਆ ਜਾਂ ਨਹੀਂ ਜਾਂਦੀ ਇਹ ਬਾਅਦ ਦੀ ਗੱਲ ਆ। ਪਰ ਵੈਸੇ ਜੇਕਰ ਆਪਾਂ ਦੇਖੀਏ ਤਾਂ ਜਿਹੜਾ shiromani akali ਦਲ ਦਾ ਹਾਲ ਆ। ਇਹ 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 ਹੁਣ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸੱਤ ਮੈਂਬਰੀ ਕਮੇਟੀ ਦੀ ਜਿਹੜੀ ਮੀਟਿੰਗ ਸੱਦੀ ਸੀਗੀ, ਉਹਦੇ ਵਿੱਚ ਧਾਮੀ ਸਾਹਿਬ ਤੇ ਜਿਹੜੇ ਬਡੂੰਗਰ ਸਾਹਿਬ ਹੈ, ਇਹਨਾਂ ਨੇ ਅਸਤੀਫਾ ਦੇ ਦਿੱਤਾ ਸੀਗਾ। ਸੋ ਸੰਤਾ ਸਿੰਘ ਮਹਿਤਪੁਰੀ ਤੇ ਆਪਣੇ ਇਕਬਾਲ ਸਿੰਘ ਝੁੰਦਾ ਹੋਣੀ, ਮਨਪ੍ਰੀਤ ਸਿੰਘ ਗਿਆਲੀ, ਗੁਰਪ੍ਰਤਾਪ ਸਿੰਘ ਵਡਾਲਾ ਤੇ ਬੀਬੀ ਸਤਵੰਤ ਕੌਰ ਹੋਣੀ ਜਿਹੜੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲੇ ਨੇ। ਉਸ ਤੋਂ ਬਾਅਦ ਉਹਨਾਂ ਨੇ ਆਪਣੀ ਇੱਕ ਰਿਪੋਰਟ ਉਹਨਾਂ ਨੂੰ ਦੇ ਦਿੱਤੀ ਆ ਜੋ ਭਰਤੀ ਪ੍ਰਕਿਰਿਆ ਨੂੰ ਲੈ ਕੇ ਸੀਗੀ, ਤੇ ਉਹਨਾਂ ਨੇ ਜਿਹੜਾ ਬਾਅਦ ਬਾਅਦ ਬਿਆਨਬਾਜ਼ੀ ਆ ਕੇ ਕੀਤੀ, ਉਹਦੇ ਵਿੱਚ ਇਹੀ ਕਿਹਾ ਕਿ ਜੋ ਵੀ ਸਿੰਘ ਸਾਹਿਬ ਇਹਦੇ ਤੇ ਕਹਿਣਗੇ ਅਸੀਂ ਉਸ ਹਿਸਾਬ ਦੇ ਨਾਲ ਚੱਲਣ ਨੂੰ ਤਿਆਰ ਆ, ਅਕਾਲ ਤਖਤ ਸਾਹਿਬ ਦੇ ਹੁਕਮ ਦੇ ਹਿਸਾਬ ਦੇ ਨਾਲ ਹੀ ਅਸੀਂ ਅੱਗੇ ਵਧਾਂਗੇ, ਜੋ ਵੀ ਸਾਨੂੰ ਜਥੇਦਾਰ ਸਾਹਿਬ ਕਹਿਣਗੇ। ਤੇ ਇਹ ਤਾਂ ਹੁਣ ਆਬਵੀਅਸਲੀ ਦੇਖਣਾ ਪੈਣਾ ਕਿ ਸਿੰਘ ਸਾਹਿਬ ਇਹਦੇ ਤੇ ਕੀ ਹੁਕਮ ਦਿੰਦੇ ਆ। ਲੰਘੇ ਰੋਜ਼ ਉਹਨਾਂ ਦੀ ਜੋ ਵੀ ਸਿੰਘ ਸਾਹਿਬ ਨੇ ਕਿਹਾ ਸੀਗਾ ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰ ਚੁੱਕੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਦੋਂ ਇਹ ਗੱਲ ਕਹੀ ਕਿ ਮੈਨੂੰ ਤਾਂ ਇਹ ਲੱਗਦਾ ਸੀ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਪੂਰੀ ਦੁਨੀਆ ਦੇ ਵਿੱਚ ਲਾਗੂ ਹੁੰਦਾ, ਤੇ ਮੈਨੂੰ ਜਾਣੂ ਕਰਵਾਇਆ ਗਿਆ, ਉਹ ਅੰਤਰਿਮ ਕਮੇਟੀ ਨੇ ਜਾਣੂ ਕਰਵਾਇਆ ਕਿ ਨਹੀਂ, ਤੁਹਾਡਾ ਹੁਕਮ ਤਾਂ ਚਾਰ ਦੀਵਾਰੀ ਦੇ ਅੰਦਰ ਹੀ ਆ। ਇਹਦੇ ਬਾਬਤ charnjit singh brar ਕਹਿੰਦੇ ਨੇ ਕਿ ਜਦੋਂ ਅੰਦਰੂਨੀ ਇਹਨਾਂ ਦੀ ਗੱਲਬਾਤ ਹੋਈ ਆ ਤਾਂ ਉੱਥੇ ਸਿੰਘ ਸਾਹਿਬ ਨੇ ਇਹਨਾਂ ਨੂੰ ਇਹ ਵੀ ਅੰਤਰਿਮ ਕਮੇਟੀ ਨੂੰ ਕਿਹਾ ਕਿ ਤੁਸੀਂ ਮੁੜ ਕੇ ਵੀ ਖੇਚਲ ਕਰੋਗੇ, ਤੁਸੀਂ ਇੱਕ ਮਤਾ ਹੁਣੇ ਪਾਸ ਕਰਕੇ ਲੈ ਆਉਣਾ ਸੀ ਕਿ ਮੈਨੂੰ ਵੀ ਤੁਸੀਂ ਅਹੁਦੇ ਤੋਂ ਬਰਖਾਸਤ ਕਰ ਦੇਣਾ ਸੀ। ਤੇ ਇਹ ਇਹਦੇ ਤੇ ਕਾਫੀ ਵੈਸੇ I think ਇਹਦਾ ਬੈਕਲੈਸ਼ ਆਇਆ shiromani akali ਦਲ ਬਾਦਲ ਧੜੇ ਨੂੰ। ਇਹ ਪਤਾ ਨਹੀਂ ਉਹਨਾਂ ਨੂੰ ਕਦੋਂ ਇਸ ਗੱਲ ਦੀ ਸਮਝ ਆਉਣੀ ਆ। ਪੂਰੀ ਦੁਨੀਆ ਦਾ ਜੇਕਰ ਤੁਸੀਂ ਮੀਡੀਆ ਦੇ ਵਿੱਚ ਦੇਖੋ, ਜਿਹੜਾ ਪੰਥਕ ਹਲਕੇ ਨੇ ਉਹਨਾਂ ਦਾ ਕਾਫੀ ਇਸ ਗੱਲ ਤੇ ਸਖਤੀ ਦਾ ਬੈਕਲੈਸ਼ ਸਾਰਿਆਂ ਨੇ ਕੀਤਾ ਕਿ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਤੋਂ ਜਿਹੜਾ ਇਹ ਬਣਿਆ ਹੋਇਆ, ਤੇ ਇਹ ਉਦੋਂ ਤੋਂ ਲੈ ਕੇ ਤੇ ਜਿਹੜਾ ਇਹ ਤਾਂ ਤੁਸੀਂ ਉੱਨੀ ਸੌ ਪੱਚੀ ਦੇ ਐਕਟ ਦੀ ਗੱਲ ਕਰਦੇ ਹੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਦੋਂ ਗੋਰੇ ਆਏ ਨੇ, ਬ੍ਰਿਟਿਸ਼ਰਸ ਗਏ ਨੇ ਇੰਡੀਆ ਦੇ ਵਿੱਚ, ਉਸ ਤੋਂ ਬਾਅਦ ਸਾਰਾ ਆਪਾਂ ਨੂੰ ਪਤਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਤੇ ਜਦੋਂ ਇਹ ਉੱਨੀ ਸੌ ਪੱਚੀ ਦਾ ਐਕਟ, ਜਿਵੇਂ ਮੈਂ ਕਿਹਾ ਕਿ ਉਹ ਇਹ ਤਾਂ ਬਾਅਦ ਦੀ ਗੱਲ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਨਾ, ਜਾਂ ਫਿਰ ਤੁਸੀਂ ਉਹੀ ਜਿਹੜੇ ਹਰਜਿੰਦਰ ਸਿੰਘ ਦਲਗੀਰ ਹੁਣੀ ਵਾਂਗੂ ਕਹਿੰਦੇ ਨੇ ਵੀ ਹੈ ਹੀ ਨਹੀਂ ਸੀ ਬਈ ਇੱਦਾਂ ਦਾ ਤਾਂ ਕੋਈ ਕਨਸੈਪਟ ਹੀ ਹੈ ਨਹੀਂ ਸੀ ਅਕਾਲ ਤਖਤ ਸਾਹਿਬ ਦਾ ਜਾਂ ਅਕਾਲ ਤਖਤ ਦੇ ਜਥੇਦਾਰ ਦਾ, ਵੀ ਜਾਂ ਤਾਂ ਤੁਸੀਂ ਉਸ ਕਨਸੈਪਟ 'ਤੇ ਚੱਲ ਪਾਓ, ਤੇ ਜੇਕਰ ਤੁਸੀਂ ਵੈਸੇ ਅਕਾਲ ਤਖਤ ਸਾਹਿਬ ਨੂੰ ਮੰਨਣਾ ਤਾਂ ਫਿਰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਵੀ ਤੁਹਾਨੂੰ ਵੀ ਸਾਡੇ ਫੈਸਲੇ ਮੰਨਣੇ ਪੈਣੇ ਆ, ਸ਼੍ਰੋਮਣੀ ਕਮੇਟੀ ਦੇ ਫੈਸਲੇ ਜਥੇਦਾਰ ਸਾਹਿਬ ਨੂੰ ਵੀ ਮੰਨਣੇ ਪੈਣੇ ਆ। ਤੇ ਵੈਸੇ ਆਰ ਐਸ ਐਸ ਦੀ, ਬੀਜੇਪੀ ਦੀ ਲਗਾਤਾਰ ਗੱਲ ਕਰਦੇ ਰਹਿੰਦੇ ਨੇ। ਹੁਣ ਤੁਹਾਨੂੰ ਪਤਾ ਕਿ ਦਿੱਲੀ ਦੇ ਵਿੱਚ ਰੇਖਾ ਗੁਪਤਾ ਜਿਹੜੇ ਆ ਉਹ ਮੁੱਖ ਮੰਤਰੀ ਬਣੇ ਨੇ, ਭਾਜਪਾ ਦੇ ਵੱਲੋਂ ਦਿੱਲੀ ਦੇ ਮੁੱਖ ਮੰਤਰੀ ਬਣਾਏ ਗਏ ਨੇ। ਤੇ ਇਹ ਰੇਖਾ ਗੁਪਤਾ ਜਿਹੜੇ ਸੀਗੇ ਇਹ ਵੀ ਆਰ ਐਸ ਐਸ ਦੇ ਨਾਲ, ਏ ਬੀ ਵੀ ਪੀ ਦੇ ਨਾਲ ਸੰਬੰਧਿਤ ਸੀਗੇ। ਇਹਨਾਂ ਦੇ ਦੇਖ ਲਓ ਜੀ ਦਵਿੰਦਰ ਫੜਨਵਿਸ ਦੇਖ ਲਓ, ਇਹਨਾਂ ਦੇ ਮੱਧ ਪ੍ਰਦੇਸ਼ ਦੇ ਜਿਹੜੇ ਮੁੱਖ ਮੰਤਰੀ ਦੇਖ ਲਓ, ਰਾਜਸਥਾਨ ਦੇ ਮੁੱਖ ਮੰਤਰੀ ਦੇਖ ਲਓ, ਇਹ ਸਾਰੇ ਮੋਸਟਲੀ ਆਰ ਐਸ ਐਸ ਦੀਆਂ ਸ਼ਾਖਾਵਾਂ ਦੇ ਵਿੱਚੋਂ ਜਿਹੜੇ ਉਹ ਆਏ ਨੇ। ਹੋਰ ਬਹੁਤ ਸਾਰੇ ਲੀਡਰ ਨੇ ਤਾਂ ਜਿਹੜੇ ਮੇਨ ਮੇਨ ਮੁੱਖ ਮੰਤਰੀ ਨੇ। ਤੇ ਸਾਡੇ ਵਾਲੇ ਜਿੰਨੀਆਂ ਸੰਸਥਾਵਾਂ ਸੀਗੀਆਂ ਤੇ ਅਸੀਂ ਤਾਂ ਆਪਸ ਦੇ ਵਿੱਚ ਹੀ ਲੜਨ ਦੇ ਵਿੱਚ ਬਹੁਤ ਜ਼ਿਆਦਾ ਉਲਝੇ ਹੋਏ ਹਾਂ। ਸਿੱਖ ਸਟੂਡੈਂਟ ਫੈਡਰੇਸ਼ਨ ਕਿੱਧਰ ਗਈ, ਜਾਂ ਅਕਾਲੀ ਦਲ ਦਾ ਜਿਹੜਾ ਸਟੂਡੈਂਟ ਜਿਹੜਾ ਵਿੰਗ ਹੁੰਦਾ ਸੀਗਾ ਉਹਨਾਂ ਦੇ ਵਿੱਚ ਵੀ ਮੋਸਟਲੀ ਜਿਹੜੇ ਆ ਵੱਡੇ ਪਰਿਵਾਰ ਆ, ਵੱਡੇ ਘਰਾਂ ਦੇ ਕਾਕੇ ਆ, ਉਹਨਾਂ ਨੂੰ ਹੀ ਅੱਗੇ ਤੋਰਿਆ ਜਾਂਦਾ, ਤੇ ਉਹ ਜਦ ਕਿ ਆਪਣੀ ਲੀਡਰਸ਼ਿਪ ਨੂੰ ਨਾਲ ਦੀ ਨਾਲ ਚੇਂਜ ਵੀ ਕਰ ਰਹੇ ਨੇ। ਤੇ ਓਬਵੀਅਸਲੀ ਜੇਕਰ ਆਪਾਂ ਦੇਖੀਏ ਤਾਂ ਜੇ ਕਿਸੇ ਵੀ ਸ਼ਖਸ ਨੂੰ ਲੱਗੂਗਾ ਕਿ ਮੈਂ ਏ ਬੀ ਪੀ ਦੇ ਵਿੱਚ ਸ਼ਾਮਲ ਹੋ ਕੇ ਤਾਂ ਕੱਲ੍ਹ ਨੂੰ ਕਿਸੇ ਸਟੇਟ ਦਾ ਮੁੱਖ ਮੰਤਰੀ ਬਣ ਸਕਦਾ, ਤਾਂ ਤੁਸੀਂ ਸੋਚ ਸਕਦੇ ਹੋ ਨਾ ਕਿ ਕਿਸੇ ਨੇ ਵੀ ਜਿਹੜਾ ਪੋਲੀਟੀਕਲ ਮਾਈਂਡ ਹੋਊਗਾ ਉਹ ਕਿੱਧਰ ਨੂੰ ਜਾਣ ਬਾਰੇ ਸੋਚੂਗਾ ਪੂਰੀ, ਜੇਕਰ ਉਹਨੇ ਦੇਖਣਾ ਹੋਵੇ ਤਾਂ। ਅੱਛਾ ਚਲੋ ਆਪਾਂ ਖਤਮ ਕਰਦੇ ਹਾਂ, ਬੜਾ ਲੰਬਾ ਗੱਲਬਾਤ ਹੋ ਗਈ। ਤੇ ਇਹਦੇ ਵਿੱਚ ਜਾਂਦੇ ਜਾਂਦੇ ਜਿਹੜੀ ਕਿਸਾਨਾਂ ਦੀ ਕੱਲ੍ਹ ਗੱਲਬਾਤ ਹੋਈ ਹੈ, ਇੱਕ ਤਾਂ ਇਹ ਬੜੀ ਸਮਝ ਤੋਂ ਪਰੇ ਦੀ ਗੱਲ ਹੈ ਕਿ ਸਾਲ ਤੋਂ ਉੱਤੇ ਅੰਦੋਲਨ ਨੂੰ ਹੋ ਗਿਆ, ਹਜੇ ਤੱਕ ਮੀਟਿੰਗਾਂ ਦਾ ਹੀ ਦੌਰ ਦੌਰਾ ਜਾਰੀ ਹੈ। ਹੁਣ ਫਿਰ ਇੱਕ ਮੀਟਿੰਗ ਜਿਹੜੀ ਉੱਨੀ ਮਾਰਚ ਨੂੰ ਹੋਣੀ ਆ ਤੇ ਤਦ ਤੱਕ ਲਈ ਉਹ ਜਿਹੜੇ ਰਾਸਤੇ ਬੰਦ ਆ ਉਸੇ ਤਰੀਕੇ ਨਾਲ ਰਹਿਣਗੇ। ਹਾਲਾਂਕਿ ਜੇਕਰ ਕਿਸਾਨਾਂ ਦੀ ਗੱਲ ਕਰੀਏ, ਉਹਨਾਂ ਨੇ ਇਹ ਕਿਹਾ ਕਿ ਅਸੀਂ ਤਾਂ ਉਹਨਾਂ ਨੂੰ ਕਿਹਾ ਵੀ ਇਹ ਰਾਸਤੇ ਤੁਸੀਂ ਖੋਲ੍ਹੋ, ਸਾਡੇ ਕਰਕੇ ਨਹੀਂ ਬੰਦ ਕੀਤੇ, ਅਸੀਂ ਤਾਂ ਸਾਈਡ ਤੇ ਬੈਠੇ ਆ ਵੀ ਤੁਸੀਂ ਇਹਨਾਂ ਨੂੰ ਰਾਸਤਿਆਂ ਨੂੰ ਖੋਲ੍ਹ ਦਿਓ। ਐਂਡ ਇਹਦੇ ਵਿੱਚ ਇਹ ਗੱਲ ਹੋਈ ਆ ਕਿ ਕੱਲ੍ਹ ਇਹਨਾਂ ਨੇ ਇੱਕ ਅੰਕੜਾ ਦਿੱਤਾ, ਇਹਨਾਂ ਦਾ ਕਿਸਾਨਾਂ ਦਾ ਇਹ ਦਾਅਵਾ ਕਿ ਉੱਨੀ ਵੀਹ ਹਜ਼ਾਰ ਕਰੋੜ ਦੇ ਨਾਲ ਜਿਹੜੀ ਆ ਪੂਰੇ ਭਾਰਤ ਦੀ ਐਮ ਐਸ ਪੀ ਦੀ ਲੀਗਲ ਗਾਰੰਟੀ ਬਣ ਸਕਦੀ ਆ। ਸਰਕਾਰ ਜਿਹੜੀ ਆ ਉਹ ਕੰਟਰਡਿਕਟ ਕਰਦੀ ਹੈ ਇਹਨਾਂ ਅੰਕੜਿਆਂ ਨੂੰ। ਕਿਸਾਨਾਂ ਦਾ ਇਹ ਕਹਿਣਾ ਕਿ ਇਹ ਅੰਕੜੇ ਅਸੀਂ ਤੁਹਾਡੇ ਹੀ ਪੋਰਟਲਾਂ ਤੋਂ ਲੈ ਕੇ, ਸਾਡੇ ਜਿਹੜੇ ਮਾਹਰ ਆ, ਓਬਵੀਅਸਲੀ ਦਵਿੰਦਰ ਸ਼ਰਮਾ ਦਾ ਨਾਮ ਵੀ ਲਿਆ ਪੰਧੇਰ ਹੋਣਾ ਨੇ, ਵੀ ਜਿਹੜੇ ਇਦਾਂ ਦੇ ਮਾਹਰ ਨੇ ਸਾਡੇ, ਉਹ ਤੁਹਾਡੇ ਹੀ ਪੋਰਟਲਾਂ ਤੋਂ ਅੰਕੜੇ ਸਰਕਾਰ ਦਿਆਂ ਤੋਂ ਲੈ ਕੇ ਇਹ ਇਹ ਉਹਨਾਂ ਨੇ ਇਹ ਨੰਬਰ ਬਣਾਇਆ ਕਿ ਕੋਈ ਜ਼ਿਆਦਾ ਖਰਚਾ ਨਹੀਂ ਆਉਣਾ, ਵੀ ਇੰਨਾ ਕੁ ਉੱਨੀ ਵੀਹ ਹਜ਼ਾਰ ਕਰੋੜ ਜਿਹੜਾ ਖਰਚਾ ਆਉਣਾ। ਤੇ ਇਹ ਵੀ ਕੱਲ੍ਹ ਪੰਧੇਰ ਸਾਹਿਬ ਉਹਨਾਂ ਨੇ ਦਾਅਵਾ ਕੀਤਾ ਕਿ ਜਿਹੜਾ ਇਹਨਾਂ ਦਾ ਵੀ ਇੱਕ ਪੈਸੇ ਰੱਖੇ ਜਾਂਦੇ ਆ, ਫੰਡ ਰੱਖਿਆ ਜਾਂਦਾ ਕਿਸਾਨਾਂ ਦੇ ਲਈ, ਕਿਸਾਨੀ ਦੇ ਲਈ, ਉਹਦੇ ਵਿੱਚੋਂ ਇੱਕ ਲੱਖ ਕਰੋੜ ਤਾਂ ਪਿਛਲੀ ਵਾਰੀ ਜਿਹੜਾ ਫਾਈਨੈਂਸ ਡਿਪਾਰਟਮੈਂਟ ਨੇ ਰੱਖਿਆ ਸੀਗਾ ਉਹ ਵਾਪਸ ਹੀ ਚਲੇ ਗਿਆ ਕਿ ਉਹ ਖਰਚਾ ਹੀ ਨਹੀਂ ਕੀਤਾ ਗਿਆ। ਵੀ ਤੁਹਾਡੇ ਕੋਲ ਫੰਡ ਵੀ ਹੈਗਾ ਤੇ ਮਤਲਬ ਕਿ ਤੁਹਾਡੇ ਕੋਲ ਪੈਸੇ ਵੀ ਜੇਕਰ ਹੈਗੇ ਆ ਤਾਂ ਤੁਸੀਂ ਕਿਉਂ ਨਹੀਂ ਇਹਨੂੰ ਲੀਗਲ ਜਿਹੜੀ ਗਾਰੰਟੀ ਬਣਾ ਦਿੱਤੇ। ਤਾਂ ਇਹਦੇ ਲਈ ਜਿਹੜੇ ਗਵਰਨਮੈਂਟ ਦੇ ਸੀਗੇ, ਜਿਹੜੇ ਆਪਣੇ ਖੇਤੀਬਾੜੀ ਮਿਨਿਸਟਰ ਵੀ ਸੀਗੇ ਤੇ ਇੱਧਰੋਂ ਪੰਜਾਬ ਸਰਕਾਰ ਦੇ ਵੀ ਲੋਕ ਉੱਥੇ ਨਾਲ ਸੀਗੇ, ਉਹਨਾਂ ਨੇ ਕਿਹਾ ਕਿ ਸਾਨੂੰ ਥੋੜ੍ਹਾ ਸਮਾਂ ਚਾਹੀਦਾ। ਕੇਂਦਰ ਸਰਕਾਰ ਨੇ ਕਿਹਾ ਕਿ ਸਾਨੂੰ ਸਮਾਂ ਚਾਹੀਦਾ ਸੀ, ਉਸ ਸਮੇਂ ਦੇ ਵਿੱਚ ਜਿਹੜੇ ਅੰਕੜੇ ਆ ਉਹਨਾਂ ਨੂੰ ਦੇਖਾਂਗੇ ਤੇ ਫਿਰ ਇਸ ਤੇ ਦੁਬਾਰਾ ਤੁਹਾਨੂੰ ਫੈਸਲਾ ਦੇਵਾਂਗੇ। ਪਹਿਲਾਂ ਦੱਸਦੇ ਆ ਕਿ ਬਾਈ ਮਾਰਚ ਨੂੰ ਜਾਂ ਤੇਈ ਮਾਰਚ ਨੂੰ ਮੀਟਿੰਗ ਤੇ ਕਹਿੰਦੇ ਸੀਗੇ, ਤਾਂ ਕਿਸਾਨਾਂ ਨੇ ਜ਼ਿਆਦਾ ਜ਼ੋਰ ਪਾਇਆ ਤਾਂ ਉਹਨੇ ਤਿੰਨ ਦਿਨ ਘਟਾਤੇ, ਉਹ ਕਹਿੰਦੇ ਵੀ ਉੱਨੀ ਮਾਰਚ ਨੂੰ ਕਰ ਲਾਂਗੇ। ਤੇ ਬਾਕੀ ਇਹ ਹੁਣ ਪੰਜਾਬ ਵਿਧਾਨ ਸਭਾ ਦਾ ਕੱਲ੍ਹ ਨੂੰ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਤੇ ਪੰਜਾਬ ਪੰਜਾਬ ਦੇ ਮਿਨਿਸਟਰਾਂ ਤੋਂ ਵੀ ਸਾਡੇ ਜਿਹੜੇ ਕਿਸਾਨ ਆ, ਪੰਧੇਰ ਸਾਹਿਬ ਆ ਜਾਂ ਇਹ ਜਿੰਨੀਆਂ ਵੀ ਪ੍ਰੋਟੈਸਟ ਕਰ ਰਹੀਆਂ ਧਿਰਾਂ ਨੇ, ਇਹਨਾਂ ਨੇ ਕਈ ਜ਼ਿਆਦਾ ਮੰਗਾਂ ਕੀਤੀਆਂ ਕਿ ਤੁਸੀਂ ਵਿਧਾਨ ਸਭਾ ਦੇ ਵਿੱਚ ਕਿਹੜੇ ਕਿਹੜੇ ਮਤੇ ਲੈ ਕੇ ਆਓ, ਖਾਸ ਕਰਕੇ ਜਿਹੜਾ ਨਵਾਂ ਖੇਤੀ ਖਰੜਾ ਲੈ ਕੇ ਆਂਦਾ ਸੀਗਾ ਵੀ ਉਹਨੂੰ ਤੁਸੀਂ ਵਿਧਾਨ ਸਭਾ ਦੇ ਵਿੱਚ ਲਿਆ ਕੇ ਰੱਦ ਕਰੋ। ਇਹ ਹੁਣ ਪੰਜਾਬ ਸਰਕਾਰ ਇਹਦੇ ਤੇ ਕੀ ਕਰਦੀ ਆ, ਇਹ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਪਤਾ ਲੱਗਣਾ। ਸੋ ਖੈਰ ਲਗਾਤਾਰ ਬਹੁਤ ਸਾਰੇ ਮਸਲਿਆਂ ਤੇ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਸਟਾਈਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।